ਆਹ ਵੇਖੋ, ਇਹ ਦੇਸੀ ਘਿਓ ਵੇਚਣ ਆਇਆ ਹਾਂ ਆਹ ਬੰਦਾ ਨਾ ਮੇਰੇ ਪਿੰਡ ਵਿੱਚ।
ਕੋਈ ਗਾਹ ਦੋ ਗਾਹ ਦੋ।
ਇਹ
ਡੁਪਲੀਕੇਟ ਘਿਓ ਆ ਵਿਖਾ ਦੇ।
ਆਵੇ ਆਹ ਘਿਓ ਆ, ਠੀਕ ਆ। ਆ ਕਰੀ, ਦੂਜਾ ਪਾਸਾ ਕਰੀ।
ਆ ਰੀਨ ਵਾਲਾ।
ਓਏ ਆਵੇ ਆਹਾ, ਠੀਕ ਆ। ਆ ਆ ਇਨਸਾਨ ਆ, ਇਹ ਕਹਿੰਦਾ ਵੀ ਮੈਂ ਕੀ ਕਰਾਂ, ਲੋਕ ਮਰਦੇ, ਕਹਿੰਦਾ ਮਰ ਜਾਣ। ਦੱਸੋ ਵੀ ਇਹ ਕਿੱਥੇ ਵੀ ਤੁਸੀਂ, ਇਹ ਬੰਦਾ ਮੁਕਤਸਰ ਦਾ ਦੱਸਦਾ ਆਪਣੇ ਆਪ ਨੂੰ। ਆਧਾਰ ਕਾਰਡ ਹੈਗਾ ਤੇਰੇ ਕੋਲੇ?
ਹਾਂਜੀ।
ਆਧਾਰ ਕਾਰਡ
ਨਹੀਂ, ਆਧਾਰ ਕਾਰਡ ਕੋਈ ਨਹੀਂ।
ਹੈ? ਤੇ ਫੇਰ ਅੱਛਾ, ਲੋਕਾਂ ਨੂੰ ਤੂੰ ਜ਼ਹਿਰ ਵੇਚਣ ਹੀ ਆ ਗਿਆ ਆਧਾਰ ਕਾਰਡ ਤੋਂ ਬਿਨਾਂ, ਘਰੋਂ ਚੱਕ ਕੇ ਨਹੀਂ ਲਿਆ?
ਬਾਈ
ਦੱਸ।
ਕੋਈ ਨਹੀਂ, ਯਾਰ ਯੂਰ ਨਹੀਂ ਗਾ।
ਆਵੇ ਬਾਈ ਓਏ, ਛਿੱਟੀਆਂ ਫਿਰਦੀਆਂ ਵਿੱਚ ਉਵੇਂ।
ਹਾਂ, ਹੋਰ ਕੀ ਆ? ਆ ਵੇ ਲੋ, ਇਹ ਦੇਸੀ ਘਿਓ ਵੇਚਣ ਆਇਆ ਈ ਇਹ ਮੇਰੇ ਪਿੰਡ ਦੇ ਵਿੱਚ ਆ ਬੰਦਾ।
ਆ ਵਿਖਾਈ ਮਾੜਾ, ਛਿੱਟੀਆਂ ਵਿਖਾਈ ਮਾੜੀਆਂ ਆਈਆਂ, ਉੱਤੇ ਰੀਨ ਵਾਲਾ ਤੇ ਥੱਲੇ ਵੇਲਾ ਕਿਹੜਾ ਵਾ।
ਲੈ ਆ ਵੇ ਲੋ, ਦੇਸੀ ਘਿਓ ਹੁਣ ਪਿੰਡਾਂ 'ਚ ਵੀ ਆ ਗਏ ਵੇਚਣ ਵਾਲੇ ਆਹ ਬੰਦੇ ਆ।
ਬਾਈ ਬੜੇ ਫਿਰਦੇ ਨੇ ਵੇਚਣ ਵਾਲੇ, ਇੱਕ ਨਹੀਂ ਫਿਰਦਾ।
ਆ ਦੋ ਰੰਗ ਆ ਇਹਦੇ।
ਹਾਂ,
ਇੱਧਰ ਵੇਖੋ।
ਆ ਵੇ, ਆ ਉਤਲਾ ਰੀਨ ਵਾਲਾ
ਆ
ਉਹ ਵੀਰੇ ਸਾਰਾ,
ਤੇ ਥੱਲੇ
ਆ ਆ ਵੇ
ਦੋ ਰੰਗ ਆ ਇਹਦੇ, ਇੱਕ ਆ ਤੇ ਇੱਕ ਆ, ਦੋ
ਦੂਜਾ ਵਾ।
ਇਹ ਸਾਰਾ ਹੀ ਵੀਰੇ
ਰੰਗ ਆ।
ਹਾਂ,
ਪੰਗਰ ਜਾਏ ਲੱਗਾ
ਆ ਵੇ,
ਪੱਗਰ ਜਾਏਗਾ ਕਿਉਂ?
ਗਰਮੀ ਨਾਲ।
ਆ ਜਮਾਂ ਹੀ ਡੁਪਲੀਕੇਟ ਆ, ਜੰਮਿਆ ਪਿਆ ਨਾ।
ਹਾਂ, ਜੰਮਿਆ ਪਿਆ, ਜੰਮਿਆ ਪਿਆ। ਲੈ ਇਹ ਪਿੰਡਾਂ ਜਾ ਕੇ ਇਹਦੀਆਂ ਮੱਝਾਂ ਬਹੁਤ ਰੱਖੀਆਂ ਕਹਿੰਦਾ ਮੇਰੀਆਂ, ਹਨਾ ਬਹਾਦਰਾ?
ਲੈ ਵੇਖ ਲੈ।
ਮੱਝਾਂ ਕਹਿੰਦਾ ਬਹੁਤ ਰੱਖੀਆਂ ਦੀਆਂ
ਹਾਂ, ਕਹਿੰਦਾ ਮੈਂ ਰੀਨਲ, ਕਹਿੰਦਾ ਛੇ- ਡੇਅਰੀ ਵਾਲੇ ਛੇ ਸੌ ਨੂੰ ਦਿੰਦੇ ਤੇ ਮੈਂ ਚਾਰ ਸੌ ਨੂੰ ਦਿੰਦਾ ਕਹਿੰਦਾ, ਤੇ ਤੂੰ ਦੋ ਸੌ ਕਾਹਤੋਂ ਘਾਟਾ ਖਾਂਦਾ ਵਾ ਹੈ?
ਹੈਂ। ਹਾਂ, ਲੈ ਘਾਟਾ ਪਾਉਣਾ ਵੀ। ਆ ਵੇਖ ਲਓ ਭਰਾਵੋ, ਆ ਬੰਦਾ ਵੇਖ ਲਓ, ਕਿਤੇ ਵੀ ਤੁਹਾਨੂੰ ਮੁਕਤਸਰ ਦਾ ਦੱਸਦਾ ਆਪਣੇ ਆਪ ਨੂੰ ਇਹ।
ਚੱਲ ਆ ਬਈ, ਨਹੀਂ ਲੜਾ ਤੇ ਮੇਰੇ ਨਾਲ
ਦੁਨੀਆ ਨੂੰ ਨਾ ਮਾਰੋ, ਬੇਨਤੀ ਆ।
ਠੀਕ ਆ, ਹਾਂ, ਨਾ ਮਾਰੋ ਲੋਕਾਂ ਨੂੰ।
ਤੇ
ਮੈਂ ਤੇ
ਬਸ ਠੀਕ ਆ, ਠੀਕ ਆ,
ਪੂਰੇ
ਕੋ ਡੇਅਰੀ ਤੋਂ
ਵਧੀਆ।
ਹਾਂ, ਅਸੀਂ
ਲਿਆਂਦਾ ਵਾ, ਉਹਦੇ
ਡੇਅਰੀ ਤੂੰ ਪ੍ਰੂਫ ਦੇ ਪ੍ਰੂਫ ਦੇ,
ਬੇਨਤੀ ਆ, ਆਪਾਂ ਚੱਲਿਆ ਹੁਣ।
ਗਾ ਕੋ ਨਹੀਂ ਮੇਰੇ ਕੋਲ।
ਆਵੇ ਚਾਬੀ ਮੇਰੇ ਕੋਲੇ ਆ, ਮੈਨੂੰ ਉਹਨਾਂ ਚਾਬੀ ਦੇ ਦੇ, ਮੈਂ ਜਾਵਾਂ ਆਪਣੇ ਆਪ ਨੂੰ।
ਪ੍ਰੂਫ ਦੇ। ਹਾਂ, ਕੋਈ ਪ੍ਰੂਫ ਦੇ ਦੇ ਕੋਈ।
ਠੀਕ ਆ, ਕੋਈ ਇਹਦੇ ਕੋਲੇ ਆਧਾਰ ਕਾਰਡ ਨਹੀਂ, ਕੁਛ ਨਹੀਂ ਕੋਲੇ, ਹੁਣ ਨਹੀਂ ਪਤਾ ਕਿੱਥੋਂ ਦਾ।
ਤੂੰ ਡੇਅਰੀ ਦਾ ਜਿਹੜੇ ਜਿਹੜੀ ਡੇਅਰੀ ਤੈਨੂੰ ਬਿੱਲ ਕੱਟ ਕੇ ਦਿੰਦੀ ਆ, ਉਹਦਾ ਪ੍ਰੂਫ ਦੇ
ਹੁਣ ਮੁਕਤਸਰ ਦਾ ਦੱਸਦਾ ਇਹ ਆਪਾਂ ਨੂੰ ਕੀ ਪਤਾ ਕਿੱਥੋਂ ਦਾ ਇਹ।
ਉਹ ਬਿੱਲ ਪਿਆ ਘਰੇ ਪਿਆ ਨਾਲ
ਦੇ।
ਆਹ ਦੇਖ ਲਓ, ਐਂ ਲੋਕਾਂ ਨੂੰ ਲੁੱਟਦੇ, ਐਂ ਮਾਰਦੇ ਆ।
ਲੈ ਨਾਲ ਰੱਖੀਦਾ ਨਾ, ਵਾਲਾ ਬਿੱਲ ਮੰਗਦਾ
ਮੇਰੇ ਭਰਾ, ਚੰਗੀ
ਨਾਲ ਬਾਅਦ ਨਾਲ ਲਾਇਆ
ਵਾ ਕਈ ਵਾਰੀ,
ਲੱਗੀ ਵੀਡੀਓ ਵੱਧ ਤੋਂ ਵੱਧ ਸ਼ੇਅਰ
ਕਰਾਂਗੇ।
ਐ ਨਹੀਂ ਨਾ ਹੁੰਦਾ, ਕਈ ਵਾਰੀ ਬਿੱਲ ਮੰਗਦਾ ਵਾ।
ਕਰੋ। ਇਹੋ ਜਿਹੇ ਲੁਟੇਰਿਆਂ ਨੂੰ ਲੁੱਟਿਆ ਕਰੋ। ਇਹਦਾ ਲੋਕਾਂ ਨੂੰ ਮਾਰਦੇ ਤੁਰੇ ਫਿਰਦੇ ਆ ਪਿੰਡਾਂ ਜਾਣ ਆਣ ਕੇ। ਪਿੰਡਾਂ ਵਾਲਿਓ ਜਾਗਿਆ ਕਰੋ।
ਘਿਓ 'ਚ ਪਤਾ ਨਹੀਂ ਕੀ ਕਿਹੜਾ ਕੈਮੀਕਲ ਪਾਇਆ ਵਾ।
ਕੀ।